ਪੂਰੀ ਤਨਦੇਹੀ ਦੇ ਨਾਲ ਉਹ ਸੰਘਰਸ਼ ਤੁਹਾਡਾ ਸਾਥ ਦਿਆਂਗੇ। ਅਸੀਂ ਆਲਰੇਡੀ ਤਿੰਨ ਦਿਨ ਪਹਿਲਾਂ ਬਲਾਕ ਪੱਧਰ ਤੇ ਇਹਦੇ ਖਿਲਾਫ ਅਸੀਂ ਪ੍ਰਦਰਸ਼ਨ ਵੀ ਕੀਤੇ ਆ। ਸਾਰੇ ਐਸਡੀਐਮ ਸਾਹਿਬਾਨ ਨੂੰ ਅਸੀਂ ਮੰਗ ਪੱਤਰ ਵੀ ਦਿੱਤਾ ਹੈ। ਅਸੀਂ ਪਾਰਟੀ ਵੱਲੋਂ ਤੇ ਉਪਰਾਲਾ ਕਰ ਹੀ ਰਹੇ ਹਾਂ ਸੰਘਰਸ਼ ਦਾ, ਪਰ ਜੋ ਵੀ ਸੰਘਰਸ਼ ਤੁਸੀਂ ਉਲੀਕੋਗੇ, ਅਸੀਂ ਉਹਦੇ ਨਾਲ ਵੀ ਖੜੇ ਹਾਂ। ਦੂਜਾ ਜਿਹੜਾ ਮੁੱਦਾ ਫ੍ਰੀ ਟ੍ਰੇਡ ਐਗਰੀਮੈਂਟ ਦਾ ਹੈ, ਉਹਦੇ ਬਾਰੇ ਚ ਮਾਨਯੋਗ ਰਾਜੇਵਾਲ ਸਾਹਿਬ ਨੇ ਜਿਹੜੇ ਖਦਸ਼ੇ ਜ਼ਾਹਿਰ ਕੀਤੇ ਹੈ, ਮੈਨੂੰ ਲੱਗਦਾ ਹੈ ਕਿ ਬੜੇ ਸਹੀ ਗੱਲ ਹੈ। ਔਰ ਭਾਰਤੀ ਜਨਤਾ ਪਾਰਟੀ ਔਰ ਕੇਂਦਰ ਸਰਕਾਰ ਲਗਾਤਾਰ, ਚਾਹੇ ਉਹ ਵਿਸ਼ਵ ਵਪਾਰ ਸੰਗਠਨ ਦੀਆਂ ਵਾਰਤਾਵਾਂ ਹੋਣਗੀਆਂ, ਤੁਸੀਂ ਪਿਛਲੇ ਸਾਲਾਂ ਦੀਆਂ ਜਿਹੜੀਆਂ ਮਿਨਿਸਟਰੀਅਲ ਕਾਨਫਰੰਸ ਹੋਈਆਂ ਉਹਨਾਂ 'ਚ ਵੀ ਅਗਰ ਧਿਆਨ ਦਿਓਗੇ ਤੇ ਲਗਾਤਾਰ ਐਗਰੀਕਲਚਰ ਦੇ ਮੁੱਦੇ ਤੇ ਭਾਰਤ ਜਿਹੜਾ ਹੈ ਉਹ ਬੜੀ ਦ੍ਰਿੜਤਾ ਦੇ ਨਾਲ ਖੜਾ ਹੈ। ਐਗਰੀਮੈਂਟ ਔਨ ਐਗਰੀਕਲਚਰ ਦਸ ਸਾਲ ਤੋਂ ਅਗਰ ਲਟਕਿਆ ਹੋਇਆ ਹੈ, ਸਿਰੇ ਨਹੀਂ ਚੜ ਰਿਹਾ ਅਮਰੀਕਾ ਦੀਆਂ ਔਰ ਪੱਛਮੀ ਦੇਸ਼ਾਂ ਦੀਆਂ ਪੁਰਜੋਰ ਕੋਸ਼ਿਸ਼ਾਂ ਦੇ ਬਾਵਜੂਦ, ਤੇ ਪ੍ਰਿੰਸੀਪਲ ਓਪੋਜੀਸ਼ਨ ਹਿੰਦੁਸਤਾਨ ਦੀ ਹੈ। ਮੈਂ ਜ਼ਰੂਰ ਇੱਥੇ ਯਾਦ ਵੀ ਦਿਲਾਣਾ ਚਾਹੁੰਦਾ ਕਿ ਜਦੋਂ ਦਸ ਦੇਸ਼ਾਂ ਦਾ ਸਾਡਾ ਜਿਹੜਾ ਸਮਝੌਤਾ ਹੋ ਰਿਹਾ ਸੀ ਐਫ ਟੀ ਏ ਦਾ, ਜਿਹਨੂੰ ਆਪਾਂ ਆਰਸੈਪ ਦੇ ਨਾਂ ਨਾਲ ਵੀ ਜਾਣਦੇ ਹਾਂ, ਆਲਮੋਸਟ ਸਿਰੇ ਚੜ ਗਿਆ ਸੀ। ਉਹਦੇ ਚੀਨ ਵੀ ਸੀ, ਉਹਦੇ ਚ ਆਸਟ੍ਰੇਲੀਆ ਵੀ ਸੀ, ਨਿਊਜ਼ੀਲੈਂਡ ਵੀ ਸੀ, ਜਾਪਾਨ ਵੀ ਸੀ। ਔਰ ਆਰਸੈਪ ਦੇ ਕਰਕੇ ਬਹੁਤ ਸਾਰੇ ਸਾਡੇ ਦੇਸ਼ ਦੇ ਸੈਕਟਰਾਂ ਨੂੰ ਫਾਇਦਾ ਵੀ ਹੋਣਾ ਸੀ। ਲੇਕਿਨ ਉਦੋਂ ਵੀ ਦੇਸ਼ ਦੇ ਅੰਦਰ ਇਹ ਬੜੀ ਗੱਲ ਉੱਠੀ ਕਿ ਐਗਰੀਕਲਚਰ ਸੈਕਟਰ ਦੇ ਉੱਤੇ ਔਰ ਡੇਅਰੀ ਦੇ ਉੱਤੇ ਦਾ ਬੜਾ ਨੈਗੇਟਿਵ ਇੰਪੈਕਟ ਹੋਏਗਾ। ਮੋਦੀ ਸਾਹਿਬ ਨੇ ਬਿਲਕੁਲ ਤੁਰੰਤ ਵਿਡਰਾਅ ਕੀਤਾ ਉਹਦੇ ਤੋਂ ਔਰ ਆਰਸੈਪ ਸਿਰੇ ਨਹੀਂ ਚੜ ਸਕਿਆ। ਸੋ ਹੁਣ ਵੀ ਸਾਡਾ ਸਟੈਂਡ ਬੜਾ ਕਲੀਅਰ ਹੈ ਔਰ ਮੈਂ ਬੜੀ ਸਪਸ਼ਟਤਾ ਦੇ ਨਾਲ ਇੱਥੇ ਗੱਲ ਕਹਿਣਾ ਚਾਹੁੰਦਾ ਕਿ ਕੋਈ ਵੀ ਐਫ ਟੀ ਏ ਜਿਹੜਾ ਹੋਏਗਾ, ਜਿਹਦਾ ਖੇਤੀ ਦੇ ਉੱਤੇ ਜਾਂ ਡੇਅਰੀ ਸੈਕਟਰ ਦੇ ਉੱਤੇ ਸਾਡੇ ਕਿਸਾਨਾਂ ਦੇ ਉੱਤੇ ਰੱਤੀ ਭਰ ਵੀ ਨੈਗੇਟਿਵ ਅਸਰ ਹੈ, ਐਸਾ ਕੋਈ ਸਮਝੌਤਾ ਕਿਸੇ ਤਰ੍ਹਾਂ ਦਾ ਕੇਂਦਰ ਸਰਕਾਰ ਨਹੀਂ ਕਰੇਗੀ। ਫਿਰ ਵੀ ਇਹਦੇ ਬਾਵਜੂਦ ਅਗਰ ਸਾਨੂੰ ਲੱਗਦਾ ਹੈ ਕਿ ਕੋਈ ਹੋਰ ਗੱਲ ਕੇਂਦਰ ਸਰਕਾਰ ਦੇ ਧਿਆਨ 'ਚ ਲਿਆਉਣ ਵਾਲੀ ਆ, ਤੇ ਮੈਂ ਜ਼ਰੂਰ ਅੱਜ ਸੰਯੁਕਤ ਕਿਸਾਨ ਮੋਰਚਾ ਦੇ ਵੱਲੋਂ ਮੈਂ ਜ਼ਰੂਰ ਆਪਣੀ ਕੇਂਦਰ ਸਰਕਾਰ ਨੂੰ ਵੀ, ਮਾਨਯੋਗ ਪਿਊਸ਼ ਗੋਇਲ ਜੀ ਨਾਲ ਅਸੀਂ ਗੱਲ ਕਰ ਲਾਂਗੇ, ਜਿਹੜੇ ਕਾਮਰਸ ਐਂਡ ਇੰਡਸਟਰੀ ਮਿਨਿਸਟਰ ਹੈ, ਕਿਉਂਕਿ ਸਾਰੇ ਐਫ ਟੀ ਏਸ ਜਿਹੜੀਆਂ ਮਿਨਿਸਟਰੀ ਦੇ ਥਰੂ ਹੀ ਹੁੰਦੀਆਂ, ਉਹਨਾਂ ਨੂੰ ਵੀ ਬੇਨਤੀ ਕਰ ਲਾਂਗੇ ਔਰ ਇੱਕ ਵਾਰ ਇੱਕ ਮੀਟਿੰਗ ਵੀ ਹੋਰ ਕਰਾ ਦਾਂਗੇ ਤਾਂ ਕਿ ਪੰਜਾਬ ਦੇ ਕਿਸਾਨਾਂ ਦੀ ਆਵਾਜ਼ ਜਿਹੜੀ ਆ ਉਹ ਫਿਰ ਉਹਨਾਂ ਤੱਕ ਪਹੁੰਚੇ। ਸਰਕਾਰ ਦ੍ਰਿੜ ਹੈ, ਕਿਸੇ ਤਰ੍ਹਾਂ ਦਾ ਮੈਂ ਵਿਸ਼ਵਾਸ ਦਿਲਾਉਣਾ ਚਾਹੁੰਦਾ, ਕੋਈ ਐਸਾ ਐਫ ਟੀ ਏ, ਕੋਈ ਦਬਾਅ ਹੋਵੇ, ਕੁਛ ਹੋਵੇ, ਜੇ ਅਸੀਂ ਆਰਸੈਪ ਚੋਂ ਵਿਡਰਾਅ ਕਰ ਸਕਦੇ ਹਾਂ, ਜੇ ਅਸੀਂ ਐਗਰੀਕਲਚਰ ਔਨ ਐਗਰੀਮੈਂਟ ਤੇ ਡਟ ਕੇ ਖੜੇ ਹੋ ਸਕਦੇ ਹਾਂ, ਇਕੱਲਾ ਹਿੰਦੁਸਤਾਨ ਖੜਾ ਨਹੀਂ ਹੋਣ ਦਿੱਤਾ ਜਾਏਗਾ। ਕੇਂਦਰ ਸਰਕਾਰ ਪ੍ਰਤੀਬੱਧ ਹੈ, ਮੋਦੀ ਸਾਹਿਬ ਪ੍ਰਤੀਬੱਧ ਹੈ ਔਰ ਆਉਣ ਵਾਲੇ ਦਿਨਾਂ 'ਚ ਪੰਜਾਬ ਦੇ ਕਿਸਾਨਾਂ ਦੀ ਗੱਲ ਵੀ ਅਸੀਂ ਹੋਰ ਸਰਕਾਰ ਤੱਕ ਜ਼ਰੂਰ ਪੁਰਜੋਰ ਤਰੀਕੇ ਨਾਲ ਉਠਾਵਾਂਗੇ। ਜਿੱਥੋਂ ਤੱਕ ਪਾਣੀਆਂ ਦੀ ਗੱਲ ਹੈ, ਦੇਖੋ bjp ਪੰਜਾਬ ਦਾ ਸਟੈਂਡ ਬੜਾ ਪਹਿਲੇ ਦਿਨ ਤੋਂ ਸਪਸ਼ਟ ਹੈ ਕਿ ਪੰਜਾਬ ਦੀ ਇੱਕ ਵੀ ਬੂੰਦ ਪਾਣੀ ਜਿਹੜੀ ਹੈ ਉਹ ਕਿਸੇ ਹੋਰ ਸੂਬੇ ਨੂੰ ਜਿਹੜਾ ਬਣਦਾ ਹੱਕ ਹੈ ਉਹ ਨਹੀਂ ਦਿੱਤਾ ਜਾਣਾ।
ਪਰ ਮੈਂ ਇੱਥੇ ਗੱਲ ਜ਼ਰੂਰ ਕਹਿਣੀ ਚਾਹੁੰਦਾ, ਅੱਜ ਬੜੀ ਗੰਭੀਰਤਾ ਨਾਲ ਇਹ ਗੱਲ ਸ਼ੁਰੂ ਹੋਈ ਹੈ ਕਿ ਇਹ ਮੁੱਦਾ ਐਸਾ ਹੈ ਕਿ ਇਹਦੇ ਸਾਰੇ ਪੰਜਾਬ ਨੂੰ ਸਾਰੇ ਰਾਜਨੀਤਿਕ ਹਿੱਤਾਂ ਤੋਂ ਉੱਪਰ ਉੱਠ ਕੇ ਬਾਕੀ ਸਾਰੇ ਮਤਭੇਦਾਂ ਨੂੰ ਭੁਲਾ ਕੇ ਇਕੱਠੇ ਹੋਣ ਦੀ ਲੋੜ ਹੈ, ਕਿਉਂਕਿ ਜਿਹੜਾ ਸਿਆਪਾ ਪਿਆ ਉਹ ਪਿਆ ਤੇ ਉਦੋਂ ਹੀ ਹੈ ਜਦੋਂ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਬਣਿਆ, ਜਿਹੜੀ ਗੱਲ ਰਾਜੇਵਾਲ ਸਾਹਿਬ ਨੇ ਕਹੀ। ਹੁਣ ਉੱਥੇ ਹੀ ਗੱਲ ਉਹ ਆ ਗਈ ਤੇ ਜਦੋਂ ਅਸੀਂ ਕੋਰਟ ਜਾਂਦੇ ਆ, ਜਦੋਂ ਅਸੀਂ ਕੇਂਦਰ ਸਰਕਾਰਾਂ ਕੋਲ ਜਾਂਦੇ ਆ, ਉਹ ਉਹੀ ਚੁੱਕ ਲੈਂਦੇ ਆ ਤੇ ਸਾਡਾ ਪੱਖ ਕਮਜ਼ੋਰ ਹੋ ਜਾਂਦਾ। ਜਦ ਤੱਕ ਅਸੀਂ ਉਸ ਗੱਲ ਨੂੰ ਗੱਲ ਤੇ ਨਹੀਂ ਲੈ ਕੇ ਆਉਂਦੇ, ਔਰ ਉਹ ਗੱਲ ਤੇ ਤਾਂ ਹੀ ਆਊਗੀ, ਅਲੱਗ-ਅਲੱਗ ਪਾਰਟੀਆਂ ਦੇ ਸਰਕਾਰਾਂ ਦੇਖੋ ਰਹਿੰਦੀਆਂ, ਮੈਂ ਕੋਈ ਪੋਲੀਟੀਕਲ ਗੱਲ ਨਹੀਂ ਕਰਨੀ ਇਹਦੇ ਤੇ, ਪੰਜਾਬ 'ਚ ਵੀ ਰਹਿੰਦੀਆਂ, ਕੇਂਦਰ 'ਚ ਵੀ ਰਹਿੰਦੀਆਂ, ਮੁੱਦਾ ਤੇ ਚੱਲਦਾ ਰਹਿੰਦਾ, ਰਾਜਨੀਤੀ ਵੀ ਹੁੰਦੀ ਰਹਿੰਦੀ ਹੈ, ਲੇਕਿਨ ਸਹੀ ਮਾਇਨਿਆਂ 'ਚ ਹੱਲ ਤਾਂ ਕੋਈ ਨਿਕਲ ਨਹੀਂ ਰਿਹਾ। ਸੋ ਮੈਨੂੰ ਲੱਗਦਾ ਹੈ ਕਿ ਇਸ ਇਸ਼ੂ ਤੇ, ਇਕੱਲੇ ਇਸ ਪਾਰਟਿਕੂਲਰ ਪਾਣੀਆਂ ਵਾਲੇ ਇਸ਼ੂ ਤੇ ਸਾਨੂੰ ਹੋਰ ਜ਼ਿਆਦਾ ਚਰਚਾ ਕਰਨ ਦੀ ਲੋੜ ਹੈ, ਹੋਰ ਜ਼ਿਆਦਾ ਇਕੱਠੇ ਹੋ ਕੇ ਸਹਿਮਤੀ ਬਣਾਉਣ ਦੀ ਲੋੜ ਹੈ, ਹੋਰ ਜ਼ਿਆਦਾ ਸੰਘਰਸ਼ ਤਿੱਖਾ ਕਰਨ ਦੀ ਲੋੜ ਆ, ਤਾਂ ਹੀ ਪੰਜਾਬ ਨੂੰ ਇਨਸਾਫ ਮਿਲਣਾ। ਔਰ ਜਿਹੜੀ ਗੱਲ ਕਰੀਮਪੁਰੀ ਸਾਹਿਬ ਨੇ ਕਹੀ, ਸਾਨੂੰ ਦੂਜਾ ਪੱਖ ਵੀ ਸੋਚਣਾ ਪੈਣਾ। ਇੱਕ ਤੇ ਆ ਰਾਜਾਂ 'ਚ ਪਾਣੀ ਦੀ ਵੰਡ, ਉਹ ਠੀਕ ਹੋਵੇ, ਪੰਜਾਬ ਦਾ ਹਿੱਸਾ ਪੰਜਾਬ ਨੂੰ ਮਿਲੇ। ਦੂਜੀ ਗੱਲ ਆ ਜਿਹੜਾ ਅਸੀਂ ਆਪ ਦਾ ਪਾਣੀ ਆਪੇ ਹੀ ਗਵਾਈ ਜਾ ਰਹੇ ਹਾਂ ਲਗਾਤਾਰ, ਹੁਣ ਉਹਦੇ ਲਈ ਕੌਣ ਦੋਸ਼ੀ ਹੈ, ਕਿਉਂ ਇਹ ਸਾਰੀ ਖੇਤੀ ਪੰਜਾਬ 'ਚ ਸ਼ੁਰੂ ਹੋਈ, ਉਹ ਲੰਬੀ ਬਹਿਸ ਹੈ। ਲੇਕਿਨ ਸੱਚਾਈ ਤੇ ਇਹੀ ਹੈ ਕਿ ਸਾਨੂੰ ਅੱਜ ਸਾਰਿਆਂ ਨੂੰ ਇਕਜੁੱਟ ਹੋ ਕਰਕੇ ਪੰਜਾਬ ਦੇ ਲੋਕਾਂ ਨੂੰ, ਪੰਜਾਬੀਆਂ ਨੂੰ ਦ੍ਰਿੜਤਾ ਨਾਲ ਗੱਲ ਕਰਨੀ ਪੈਣੀ ਹੈ ਕਿ ਜਿਹੜਾ ਸਾਡਾ ਜ਼ਮੀਨੀ ਪਾਣੀ ਖਤਮ ਹੋ ਰਿਹਾ, ਅਸੀਂ ਉਹਦੀ ਚਿੰਤਾ ਕਰੀਏ। ਔਰ ਉਹਦੇ ਲਈ ਜੋ ਜੋ ਕਰਨ ਯੋਗ ਹੈ, ਜੋ ਸੂਬਾ ਸਰਕਾਰਾਂ ਦੇ ਕਰਨ ਯੋਗ ਹੈ, ਜੋ ਕਿਸਾਨ ਭਰਾਵਾਂ ਦੇ ਕਰਨ ਯੋਗ ਹੈ, ਜੋ ਕੇਂਦਰ ਸਰਕਾਰ ਦੇ ਕਰਨ ਯੋਗ ਹੈ, ਉਹ ਸਾਰੀਆਂ ਗੱਲਾਂ ਆਪਾਂ ਧਿਆਨ 'ਚ ਲੈ ਕੇ ਆਈਏ। ਪਾਣੀ ਬਚੂਗਾ ਤੇ ਪੰਜਾਬ ਬਚੂਗਾ, ਪਾਣੀ ਬਚੂਗਾ ਤਾਂ ਖੇਤੀ ਬਚੂਗੀ, ਸਾਡੀਆਂ ਆਉਣ ਵਾਲੀਆਂ ਨਸਲਾਂ ਬਚਣਗੀਆਂ। ਤਾਂ ਬੀਜੇਪੀ ਪੂਰੀ ਤਰ੍ਹਾਂ ਦੇ ਨਾਲ ਇਸ ਮਾਮਲੇ 'ਚ ਪੰਜਾਬ ਦੇ ਨਾਲ ਖੜੀ ਆ। ਜੋ ਵੀ ਫੈਸਲਾ ਹੋਊਗਾ, ਜੋ ਵੀ ਆਪਾਂ ਹੋਰ ਅੱਗੇ ਸੰਘਰਸ਼ ਕਰਨਾ ਹੈ, ਅਸੀਂ ਹਰ ਹਾਲਤ 'ਚ, ਤੁਹਾਨੂੰ ਧਿਆਨ 'ਚ ਹੋਊਗਾ ਪਿਛਲੇ ਦਿਨਾਂ ਜਦੋਂ ਹਰਿਆਣੇ ਨਾਲ ਪਾਣੀ ਦੇ ਵੰਡ ਦਾ ਇਸ਼ੂ ਆਇਆ, ਆਲ ਪਾਰਟੀ ਮੀਟਿੰਗ 'ਚ ਵੀ ਜਾਖੜ ਸਾਹਿਬ ਵੀ ਸੀਗੇ, ਉਦੋਂ ਵੀ ਇਹ ਗੱਲ ਬੜੀ ਸਪਸ਼ਟਤਾ ਨਾਲ, ਬੜੀ ਦ੍ਰਿੜਤਾ ਨਾਲ ਬੀਜੇਪੀ ਨੇ ਕਹੀ ਸੀ ਕਿ ਇਸ ਮੁੱਦੇ ਤੇ ਪ੍ਰਧਾਨ ਮੰਤਰੀ ਜੀ ਕੋਲ ਜਾਣ ਦੀ ਲੋੜ ਹੈ, ਉਹਨਾਂ ਕੋਲ ਚੱਲਦੇ ਹਾਂ, ਜਿੱਥੇ ਜਾਣ ਦੀ ਲੋੜ ਹੈ ਉੱਥੇ ਚੱਲਦੇ ਹਾਂ, ਪੰਜਾਬ ਦੇ ਪਾਣੀਆਂ ਲਈ ਅਸੀਂ ਪੂਰੀ ਤਰ੍ਹਾਂ ਨਾਲ ਖੜੇ ਹਾਂ।
ਹੋ ਜਾਂਦਾ, ਡਿਸਕਸ਼ਨ ਇੰਨੀ ਨਹੀਂ ਹੋ ਸਕਣੀ। ਤਾਂ ਅਸੀਂ ਚਾਰ ਮੁੱਖ ਮੁੱਦਿਆਂ ਤੇ ਤੁਹਾਡੇ ਸਾਰਿਆਂ ਦੇ ਵਿਚਾਰ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਤੁਹਾਡੀ ਪਾਰਟੀ ਦੀ ਪਾਲਿਸੀ ਕੀ ਹੈ, ਉਹਦੇ ਮੁਤਾਬਕ ਆਪਣੇ ਵਿਚਾਰ ਦਿਓ। ਦੋ ਘੰਟੇ ਲਈ ਅਸੀਂ ਇਹ ਡਿਸਕਸ਼ਨ ਕਰਾਂਗੇ, ਫਿਰ ਉਹਦੇ ਬਾਅਦ ਇੱਕ ਘੰਟਾ ਕੁਐਸਚਨ ਆਨਸਰ ਦਾ ਹੋਏਗਾ। ਤੇ ਸਭ ਤੋਂ ਪਹਿਲਾ ਮੁੱਦਾ ਹੈ ਜਿਹੜਾ ਅੱਜ ਭਖਦਾ ਮੁੱਦਾ, ਲੈਂਡ ਪੂਲਿੰਗ ਦਾ। ਲੈਂਡ ਪੂਲਿੰਗ ਦੇ ਵਿੱਚ ਸਰਕਾਰ ਧੇਲਾ ਕਿਸੇ ਨੂੰ ਦੇ ਨਹੀਂ ਰਹੀ, ਜ਼ਮੀਨ ਹਥਿਆਰ ਹੀ ਹੈ। ਇੱਕ ਤਾਂ ਝੂਠ ਬੋਲ ਰਹੀ ਹੈ ਕੋਈ ਇਹਨਾਂ, ਇਹ ਜਿਹੜੀ ਜ਼ਮੀਨ ਇਹਨਾਂ ਨੇ ਨੋਟੀਫਾਈ ਕਰਤੀ, ਮੇਰੇ ਹਿਸਾਬ ਨਾਲ ਹੁਣ ਤੱਕ ਇੱਕੀ ਹਜ਼ਾਰ ਪੰਜ ਸੌ ਪੰਜਾਹ ਏਕੜ ਜਿਹੜੇ ਇੰਡਸਟਰੀਅਲ ਜ਼ੋਨ ਬਣਾਉਣੇ ਨੇ ਛੇ, ਉਹਦੇ ਲਈ, ਤੇ ਤਰਤਾਲੀ ਹਜ਼ਾਰ ਨੌ ਸੌ ਤਿਰਾਸੀ ਏਕੜ ਹਾਊਸਿੰਗ ਵਾਸਤੇ, ਟੋਟਲ ਪੈਂਹਠ ਹਜ਼ਾਰ ਪੰਜ ਸੌ ਤੇਤੀ ਏਕੜ ਜ਼ਮੀਨ, ਬਹੁਤ ਹੀ ਫਰਟਾਈਲ ਲੈਂਡ, ਪਿੰਡਾਂ ਦੇ ਪਿੰਡ ਉਜਾੜਨ ਵਾਸਤੇ ਇਹਨਾਂ ਨੇ ਨੋਟੀਫਾਈ ਕਰ ਦਿੱਤੇ ਨੇ। ਤੇ ਸਾਨੂੰ ਨਹੀਂ ਅੱਜ ਤੱਕ ਸਮਝ ਆਈ ਵੀ ਕੋਈ ਪ੍ਰੋਜੈਕਟ ਜਦੋਂ ਬਣਦਾ ਹੈ, ਉਹਦਾ ਪਹਿਲਾਂ ਸੋਸ਼ਲ ਇੰਪੈਕਟ ਉਹਦੀ ਸਟੱਡੀ ਕੀਤੀ ਜਾਂਦੀ ਹੈ। ਇਹਦੀ ਕੀ ਅਸੀਂ ਪੁੱਛਣਾ ਸੀ ਉਹਨਾਂ ਨੂੰ ਵੀ ਕੋਈ ਸਟੱਡੀ ਕੀਤੀ ਹੈ? ਜੇ ਕੀਤੀ ਹੈ, ਲੋਕਾਂ ਦੇ ਸਾਹਮਣੇ ਰੱਖੋ, ਕਿਉਂਕਿ ਕਿੰਨੇ ਲੋਕ ਉਜੜਨਗੇ। ਮੇਰੇ ਮੁਤਾਬਕ ਇਹ ਪੈਂਹਠ ਹਜ਼ਾਰ ਏਕੜ ਚੋਂ, ਜਿਵੇਂ ਭਾਰਤ ਸਰਕਾਰ ਕਹਿੰਦੀ ਹੈ ਵੀ ਛਿਆਸੀ ਪਰਸੈਂਟ ਕਿਸਾਨ ਉਹ ਨੇ ਜਿਨ੍ਹਾਂ ਦੇ ਕੋਲ ਲੈਂਡ ਹੋਲਡਿੰਗ ਪੰਜ ਏਕੜ ਤੋਂ ਘੱਟ ਹੈ, ਕਿਸ ਕੋਲ ਇੱਕ ਕਿੱਲਾ ਹੈ, ਕਿਸ ਕੋਲ ਦੋ ਹੈ, ਕਿਸ ਕੋਲ ਮੈਕਸਿਮਮ ਪੰਜ ਹੈ। ਇਹਦੇ ਮੁਤਾਬਕ ਕੋਈ ਵੀਹ ਹਜ਼ਾਰ ਪਰਿਵਾਰ ਨੇ ਜਿਹੜੇ ਇੱਥੋਂ ਉਜੜਨਗੇ। ਨਹੀਂ ਨਾ, ਇਹ ਤਾਂ ਹੈ ਉਹ ਜਿਹੜੇ ਲੈਂਡ ਓਨਰਸ ਨੇ, ਜਿਹੜੇ ਉਸ ਪਿੰਡ ਵਿੱਚ ਵਸਦੇ ਮਜ਼ਦੂਰ ਨੇ ਜਾਂ ਹੋਰ ਲੋਕ ਵਸਦੇ ਨੇ, ਉਹ ਵੀ ਇਹਦੇ ਨਾਲ ਜੁੜੇ ਨੇ, ਉਹਨਾਂ ਦੀ ਵੀ ਹੋਣੀ ਇਹਦੇ ਨਾਲ ਜੁੜੀ ਹੈ। ਤੇ ਇਹਦਾ ਮਤਲਬ ਸਾਰਾ ਸਾਡਾ ਤਾਣਾ ਬਾਣਾ ਇੱਕ ਵਾਰੀ ਪੰਜਾਬ ਦਾ ਹਿੱਲ ਜਾਏਗਾ। ਜੋ ਸਾਡੀ ਇਨਫੋਰਮੇਸ਼ਨ ਆ, ਉਹਦੇ ਮੁਤਾਬਕ ਇੱਕ ਲੱਖ ਏਕੜ ਤੋਂ ਉੱਤੇ ਪੰਜਾਬ ਸਰਕਾਰ ਜਾਣ ਵਾਲੀ ਹੈ, ਕਿਉਂਕਿ ਬਹੁਤ ਸਾਰੀਆਂ ਕੋਲੋਨੀਆਂ ਔਰ ਪਾਈਪਲਾਈਨ 'ਚ ਨੇ ਜਿਹਦੇ ਵਾਸਤੇ ਇਹਨਾਂ ਨੇ ਜ਼ਮੀਨ ਲੈਣੀ ਹੈ ਹਾਲੇ। ਤੋਂ ਇੱਕ ਲੱਖ ਏਕੜ ਜ਼ਮੀਨ ਇੱਥੋਂ ਇਹ ਲੈ ਗਏ, ਇੱਕ ਲੱਖ ਏਕੜ ਚਲੀ ਗਈ ਭਾਰਤਮਾਲਾ ਪ੍ਰੋਜੈਕਟ 'ਚ, ਇੱਕ ਹਾਲੇ ਹੋਰ ਪ੍ਰੋਜੈਕਟ ਆ ਰਿਹਾ, ਰੇਲਵੇ ਲਾਈਨਾਂ ਹਰੇਕ ਭਾਰਤਮਾਲਾ ਪ੍ਰੋਜੈਕਟ ਦੇ ਨਾਲ ਨਿਕਲਣੀ ਹੈ, ਲੱਖ ਉਹਦੇ 'ਚ ਨਿਕਲੂ, ਪੰਜਾਬ ਕਿੱਥੇ ਬਚੂ? ਇਹ ਬੜਾ ਗੰਭੀਰ ਮੁੱਦਾ ਹੈ। ਅਸੀਂ ਚਾਹੁੰਦੇ ਹਾਂ ਵੀ ਤੁਸੀਂ ਇਹਦੇ ਤੇ ਆਪਣੀ ਰਾਏ ਦਿਓ, ਤੁਸੀਂ ਕੀ ਚਾਹੁੰਦੇ ਹੋ? ਅਸੀਂ ਤਾਂ ਇਹ ਲੈਂਡ ਪੂਲਿੰਗ ਪਾਲਿਸੀ ਬਿਲਕੁਲ ਅਸੀਂ ਇਹਨੂੰ ਨੋਟੀਫਿਕੇਸ਼ਨ ਰੱਦ ਕਰਾਉਣ ਦੇ ਹੱਕ 'ਚ ਹਾਂ, ਬਾਕੀ ਤੁਸੀਂ ਆਪਣੇ ਪਾਰਟੀ ਦਾ ਸਟੈਂਡ ਲਓ। ਇੱਕ ਇਸ ਵੇਲੇ ਅਮਰੀਕਾ ਦੇ ਵਿੱਚ ਗੱਲਬਾਤ ਚੱਲ ਰਹੀ ਹੈ, ਡੋਨਲਡ ਟਰੰਪ ਨੇ ਸਾਰੀ ਦੁਨੀਆ ਨੂੰ ਵਖਤ ਪਾਇਆ ਹੋਇਆ ਹੈ ਫ੍ਰੀ ਟ੍ਰੇਡ ਐਗਰੀਮੈਂਟ ਤੇ। ਦਬਾਅ ਪਾਇਆ ਜਾ ਰਿਹਾ ਵੀ ਖੇਤੀ, ਡੇਅਰੀ, ਪੋਲਟਰੀ ਇਹ ਸੈਕਟਰ ਵੀ ਭਾਰਤ ਦੇ ਅਮਰੀਕਾ ਲਈ ਖੋਲ੍ਹੇ ਜਾਣ। ਜੇ ਇਹ ਸੈਕਟਰ ਖੋਲ੍ਹ ਦਿੱਤੇ ਜਾਂਦੇ ਨੇ ਤਾਂ ਪੰਜਾਬ ਦੀ ਖੇਤੀ, ਪੰਜਾਬ ਦੀ ਡੇਅਰੀ, ਪੰਜਾਬ ਦੀ ਪੋਲਟਰੀ ਬਿਲਕੁਲ ਬਰਬਾਦ ਹੋ ਜਾਏਗੀ। ਅਸੀਂ ਉਹਨਾਂ ਨਾਲ ਮੁਕਾਬਲਾ ਬਿਲਕੁਲ ਨਹੀਂ ਕਰ ਸਕਦੇ।
ਮੈਂ ਪੁੱਛ ਰਿਹਾ ਜੇ ਪੁੱਛਣਾ ਸੀਗਾ ਜਾਂ ਤਾਂ ਕਿਤੋਂ ਲੈ ਲੈਂਦੇ ਅੰਦਰ ਜਾ।
They are heavily subsidized. ਅਸੀਂ ਉੱਥੇ ਦੀ ਖੇਤੀ ਖੇਤੀ ਨੂੰ ਕੰਪੀਟ ਨਹੀਂ ਕਰ ਸਕਦੇ, ਇਸ ਕਰਕੇ ਅਸੀਂ ਇਹਦਾ ਵਿਰੋਧ ਕਰਦੇ ਹਾਂ।
ਹਾਂ ਹਾਂ
ਉਹਦੇ ਤੇ ਤੁਹਾਡੀ ਪਾਰਟੀ ਦੀ ਕੀ ਪੋਜੀਸ਼ਨ ਹੈ, ਉਹ ਵੀ ਸਾਨੂੰ ਸਪਸ਼ਟ ਕਰਿਓ।
ਕਿਸੇ ਨੇ।
ਪਾਣੀਆਂ ਬਾਰੇ, ਪਾਣੀ ਹੁਣ ਇਹਦੇ ਚ ਪਿਛੋਕੜ 'ਚ ਜਾਣ ਦੀ ਲੋੜ ਨਹੀਂ, ਤੁਸੀਂ ਸਾਰੇ ਜਾਣਦੇ ਹੋ ਕਿਵੇਂ ਬਾਰ-ਬਾਰ ਪੰਜਾਬ ਤੋਂ ਪੰਜਾਬ ਰਾਈਪੇਰੀਅਨ ਸਟੇਟ ਹੁੰਦੇ ਹੋਏ ਵੀ ਪੰਜਾਬ ਦਾ ਪਾਣੀ ਦੂਜੀਆਂ ਸਟੇਟਾਂ ਨੂੰ ਦਿੱਤਾ ਗਿਆ। ਦਿੱਲੀ ਹਿਮਾਚਲ ਤੋਂ ਪੈਸੇ ਦੇ ਕੇ ਪਾਣੀ ਲੈਂਦਾ ਹੈ, ਰਾਜਸਥਾਨ ਕਿਸੇ ਵੇਲੇ ਸਾਨੂੰ ਪੈਸੇ ਦਿਆ ਕਰਦਾ ਸੀ, ਹੁਣ ਸਾਡਾ ਪਾਣੀ ਮੁਫਤ ਜਾ ਰਿਹਾ ਹੈ। ਹਰਿਆਣਾ ਸੱਤਰ ਪਰਸੈਂਟ ਪਾਣੀ ਹਰਿਆਣੇ ਦੇ ਕੋਲ ਜਾ ਰਿਹਾ ਹੈ, ਚਾਲੀ ਪਰਸੈਂਟ ਉਹਦਾ ਬਣਦਾ ਹੈ, ਪਰ ਹਾਲੇ ਹੋਰ ਪਾਣੀ ਦਿਓ, ਦਬਾਅ ਉਹਨਾਂ ਦਾ। ਡੈਮ ਸੇਫਟੀ ਐਕਟ ਸਾਡੇ ਰੂਲਿੰਗ ਪਾਰਟੀ ਨੇ ਮੰਨ ਲਿਆ, ਡੈਮਸ ਤੇ ਕੰਟਰੋਲ ਸੈਂਟਰ ਦਾ ਹੋ ਗਿਆ, ਤੇ ਉਸ ਧਾਰਾ ਅਠੱਤਰ, ਉਨਾਸੀ, ਅੱਸੀ ਸਿਰਫ ਤੇ ਸਿਰਫ ਪੰਜਾਬ ਦੇ ਰੀਆਰਗੇਨਾਈਜੇਸ਼ਨ ਐਕਟ 'ਚ ਪਈ ਹੈ। ਬਾਕੀ ਬੜੀਆਂ ਸਟੇਟਾਂ ਰੀਆਰਗੇਨਾਈਜੇਸ਼ਨ ਹੋਈਆਂ, ਉਹਨਾਂ ਦੇ ਕਿਸੇ ਦੇ ਵੀ ਰੀਆਰਗੇਨਾਈਜੇਸ਼ਨ ਐਕਟ ਵਿੱਚ ਇਹੋ ਜਿਹੀ ਧਾਰਾ ਨਹੀਂ ਪਾਈ ਜਿਹਦੇ ਨਾਲ ਸਟੇਟ ਦੇ ਅਧਿਕਾਰਾਂ ਦੇ ਵਿੱਚ ਕੋਈ ਸੈਂਟਰ ਦਖਲ ਦੇ ਸਕੇ। ਸਿਰਫ ਪੰਜਾਬ ਦੇ ਕੇਸ 'ਚ ਹੋਇਆ ਔਰ ਉਸੇ ਧਾਰਾ ਅਠੱਤਰ ਉਨਾਸੀ ਦੀ ਅੱਸੀ ਦੀ ਵਜ੍ਹਾ ਕਰਕੇ bbmb ਬਣਿਆ। ਇੱਕ ਐਡਮਿਨਿਸਟ੍ਰੇਟਿਵ ਬਾਡੀ ਸੀ, ਪਰ ਹੁਣ ਉਹ ਪਾਣੀ ਵੰਡਣ ਲੱਗ ਪਿਆ। ਤੋਂ ਪਾਣੀਆਂ ਦੀ ਸਾਡੀ ਸਥਿਤੀ ਇਹ ਹੈ ਵੀ ਅੱਜ ਜਿਹੜੀ ਦੂਸਰੇ ਐਕਵਾਫਾਇਰ 'ਚ ਅਸੀਂ ਪਾਣੀ ਲੈ ਰਹੇ ਹਾਂ, ਉਹ ਪਾਣੀ ਕੈਂਸਰਸ ਹੋ ਗਿਆ। ਪਾਰਲੀਮੈਂਟ 'ਚ ਰਿਪੋਰਟ ਪੇਸ਼ ਹੋ ਚੁੱਕੀ। ਪੰਜਾਬ ਦੇ ਕਿਸੇ ਜ਼ਿਲ੍ਹੇ ਦਾ ਘੱਟ, ਕਿਸੇ ਦਾ ਵੱਧ, ਸਾਰਾ ਪਾਣੀ ਕੈਂਸਰਸ ਹੋ ਗਿਆ। ਕੈਂਸਰ ਦੇ ਕੇਸਿਸ ਲਗਾਤਾਰ ਵੱਧ ਰਹੇ ਨੇ। ਜਿਹੜੀ ਥਰਡ ਐਕਵਾਫਾਇਰ ਤੇ ਅਸੀਂ ਜਾਣ ਵਾਲੇ ਹਾਂ ਵਿਦਇਨ ਟੂ ਇਅਰਸ, ਉਹ ਨਾ ਪੀਣ ਦੇ ਲਾਇਕ ਹੈ, ਨਾ ਫਸਲਾਂ ਨੂੰ ਲਾਉਣ ਦੇ ਲਾਇਕ ਹੈ। ਇਹਦੀ ਸਟੱਡੀ ਆ ਗਈ ਤੇ ਪੰਜਾਬ ਜਾਏਗਾ ਕਿੱਥੇ ਇਹੋ ਜਿਹੀ ਸਥਿਤੀ ਜੇ? ਸਾਡੇ ਕੋਲ ਸਾਡੇ ਕੋਲ ਇੱਕੋ ਰਸਤਾ ਹੈ, ਸਾਨੂੰ ਹਰ ਘਰ ਨੂੰ ਪੀਣ ਲਈ ਸਾਫ਼ ਪਾਣੀ, ਹਰ ਖੇਤ ਨੂੰ ਪਾਣੀ। ਜਿੰਨੀ ਦੇਰ ਤੱਕ ਪਿਛਲੇ ਸਮਝੌਤਿਆਂ ਬਾਰੇ ਕੋਈ ਗੱਲ ਨਹੀਂ ਹੁੰਦੀ, ਉਹ ਰੱਦ ਨਹੀਂ ਹੁੰਦੇ, ਪੰਜਾਬ ਨੂੰ ਪਹਿਲਾਂ ਮਾਲਕ ਪਾਣੀ ਦਾ ਕੰਸੀਡਰ ਨਹੀਂ ਕਰਦੇ, ਉਨੀ ਦੇਰ ਤੱਕ ਪੰਜਾਬ ਦਾ ਫਿਊਚਰ ਸਿਕਿਉਰ ਨਹੀਂ। ਇਸੇ ਤਰ੍ਹਾਂ ਕੋਆਪਰੇਟਿਵ ਮੂਵਮੈਂਟ ਦਾ ਕੋਆਪਰੇਟਿਵ ਮੂਵਮੈਂਟ ਦਾ ਅਸੀਂ ਥੱਕ ਗਏ ਸਰਕਾਰ ਨੂੰ ਮੈਮੋਰੰਡਮ ਦੇ ਦੇ ਕੇ। ਚੀਫ ਮਿਨਿਸਟਰ ਤਾਂ ਇੱਕ ਮੀਟਿੰਗ ਵਿੱਚ ਲੜ ਕੇ ਉੱਠ ਕੇ ਭੱਜ ਹੀ ਗਿਆ। ਅਸੀਂ ਉਹਨੂੰ ਕਿਹਾ ਸੀ, ਤੇਰਾ ਮਹਿਕਮੇ, ਸਾਡੀ ਗੱਲ ਸੁਣ ਕੇ ਜਾਓ। ਉਹ ਗੁੱਸੇ 'ਚ ਭੱਜ ਹੀ ਗਿਆ ਛੱਡ ਕੇ। ਅਸੀਂ ਕੰਕਰੀਟ ਆਡਿਟ ਰਿਪੋਰਟਾਂ, ਬਹੁਤ ਸਾਰੇ ਘਪਲੇ ਕਰੋੜਾਂ ਰੁਪਏ ਦੇ ਉਹਦੇ ਸਾਹਮਣੇ ਰੱਖੇ। ਅਸੀਂ ਰਜਿਸਟਰਾਰ ਕੋਆਪਰੇਟਿਵ ਸੁਸਾਇਟੀਜ਼ ਨੂੰ ਕਈ ਵਾਰੀ ਮਿਲ ਕੇ ਪੁੱਛਿਆ ਵੀ ਤੁਸੀਂ ਰਜਿਸਟਰਾਰ ਹੋ, ਤੁਸੀਂ ਕਸਟੋਡੀਅਨ ਹੋ ਕੋਆਪਰੇਟਿਵ ਮੂਵਮੈਂਟ ਦੇ, ਸਾਨੂੰ ਦੱਸੋ ਭਈ ਤੁਹਾਡਾ ਕੋਈ ਕੋਆਪਰੇਟਿਵ ਅਦਾਰਾ ਪੈਰਾਂ ਸਿਰ ਹੈ? ਵੀਵਕੋ ਡੁੱਬ ਗਈ, ਹਾਊਸਫੈਡ ਡੁੱਬ ਗਈ, ਲੈਂਡ ਮਾਰਗੇਜ ਬੈਂਕ ਦਾ ਤਿੰਨ ਸਾਲ ਤੋਂ ਕਰਜ਼ਾ ਦੇਣ ਦਾ ਕੰਮ, ਜਿਹੜਾ ਮੇਨ ਕੰਮ ਹੈ, ਬੰਦ ਹੈ ਔਰ ਜਿਹੜੀ ਰਿਕਵਰੀ ਹੁੰਦੀ ਹੈ, ਉਹਦੇ ਨਾਲ ਮੁਲਾਜ਼ਮਾਂ ਨੂੰ ਤਨਖਾਹ ਦੇ ਲੈਂਦੇ ਨੇ, ਉਹ ਵੀ ਬੰਦ ਹੈ। ਸਾਡੀਆਂ ਸੈਂਟਰਲ ਕੋਆਪਰੇਟਿਵ ਬੈਂਕ ਦੀਆਂ ਅਠਾਹਠ ਬ੍ਰਾਂਚਾਂ ਘਾਟੇ 'ਚ ਨੇ, markfed ਘਾਟੇ 'ਚ ਹੈ, ਮਿਲਕਫੈਡ ਘਾਟੇ 'ਚ ਹੈ, ਸ਼ੂਗਰਫੈਡ ਘਾਟੇ 'ਚ ਹੈ। ਅਸੀਂ ਉਹਨੂੰ ਪੁੱਛਿਆ, ਕੋਈ ਅਦਾਰਾ ਹੈ? ਇੱਕ ਪਾਸੇ ਸੈਂਟਰਲ ਗਵਰਨਮੈਂਟ ਕਹਿੰਦੀ ਹੈ ਵੀ ਸਾਰੇ ਦੇਸ਼ ਵਿੱਚ ਕੋਆਪਰੇਟਿਵ ਮੂਵਮੈਂਟ ਨੂੰ ਸਟਰੋਂਗ ਕਰਨਾ, ਦੂਜੇ ਪਾਸੇ ਪੰਜਾਬ ਦਾ ਮੂਵਮੈਂਟ ਖਤਮ ਹੋ ਰਹੀ ਹੈ ਔਰ ਬੜੇ ਕੰਕਰੀਟ ਇਨਕੁਆਇਰੀਆਂ ਹੋਈਆਂ ਹੋਈਆਂ ਕਰੋੜਾਂ ਰੁਪਏ ਦੇ ਘਪਲੇ ਅਸੀਂ ਮੂਹਰੇ ਰੱਖੇ ਚੀਫ ਮਿਨਿਸਟਰ ਦੇ। ਉਹਨੇ ਚੀਫ ਸੈਕਟਰੀ ਨੂੰ ਕਹਿ ਦਿੱਤਾ ਵੀ ਇਨਕੁਆਇਰੀ ਕਰਕੇ ਰਿਪੋਰਟ ਦੇ ਵਿੱਚ, ਅੱਜ ਤੱਕ ਕੋਈ ਐਕਸ਼ਨ ਨਹੀਂ। ਸਾਰੇ ਪਾਸੇ ਲੁੱਟ ਮਚੀ ਹੋਈ ਆ ਕੋਆਪਰੇਟਿਵ ਦੇ ਵਿੱਚ ਔਰ ਕਦੇ ਨਹੀਂ ਸੀ ਦੇਖਿਆ, ਇਸ ਵਾਰੀ ਤਾਂ ਪਹਿਲੀ ਵਾਰੀ ਹੋਇਆ ਹਿਸਟਰੀ 'ਚ। ਮਾਰਕਫੈਡ ਨੇ ਕੋਆਪਰੇਟਿਵ ਸੈਕਟਰ ਰਾਹੀਂ ਸਾਨੂੰ ਖਾਦਾਂ ਪਹੁੰਚਾਉਣੀਆਂ ਹੁੰਦੀਆਂ, ਐਤਕੀ ਪਹਿਲੀ ਵਾਰੀ ਹੋਇਆ ਐਡਲਟਰੇਟਡ ਖਾਦਾਂ ਇੱਕ ਪ੍ਰਾਈਵੇਟ ਕੰਪਨੀ ਤੋਂ ਲੈ ਕੇ ਸੁਸਾਇਟੀ ਨੂੰ ਸਪਲਾਈ ਕਰਤੀਆਂ, ਜਿਨ੍ਹਾਂ ਦੇ ਰਿਜ਼ਲਟ ਜ਼ੀਰੋ ਆ ਗਏ। ਤੋ ਇਦਾਂ ਕੋਆਪਰੇਟਿਵ ਮੂਵਮੈਂਟ ਚੱਲੇਗੀ, ਸਾਡੀ ਲਾਈਫ ਲਾਈਨ ਹੈ। ਇਹ ਚਾਰ ਮੁੱਦੇ ਨੇ ਜਿਨ੍ਹਾਂ ਤੇ ਅਸੀਂ ਤੁਹਾਡੀ ਰਾਏ, ਤੁਹਾਡੀ ਪਾਰਟੀ ਦਾ ਕੀ ਸਟੈਂਡ ਹੈ, ਕੀ ਇਹਦੇ ਚੋਂ ਅੱਗੋਂ ਤੁਸੀਂ ਕਰਨ ਵਾਲੇ ਹੋ, ਇਹ ਸਾਨੂੰ ਜਾਣਕਾਰੀ।
ਕਰਨ ਲਈ ਢੁਕਵਾਂ ਸਮਾਂ ਮਿਲ ਚੁੱਕਾ।
ਉਹਨਾਂ ਨੂੰ ਵੀ ਰਿਕੁਐਸਟ ਹੈ, ਬਾਕੀਆਂ ਨੂੰ ਵੀ ਰਿਕੁਐਸਟ ਹੈ ਵੀ ਕਿਰਪਾ ਕਰਕੇ ਤੁਸੀਂ ਬਾਹਰ ਕਿਸਾਨ ਭਵਨ ਦੀ ਲੌਬੀ 'ਚ ਉੱਥੇ ਲਾਈਵ ਓਪਨ ਲਿੰਕ ਚੱਲ ਰਿਹਾ, ਤੁਹਾਨੂੰ ਸਾਰੀ ਮੀਟਿੰਗ ਸੁਣੇਗੀ ਉੱਥੇ। ਰਿਕੁਐਸਟ ਹੈ ਤੁਹਾਨੂੰ, ਤੁਸੀਂ ਉੱਥੇ ਜਾ ਕੇ ਬਿਰਾਜਮਾਨ ਹੋਵੋ। ਔਰ ਸੂਬਾਈ ਆਗੂਆਂ ਤੋਂ ਇਲਾਵਾ ਜੇ ਕੋਈ ਕਿਸਾਨ ਜਥੇਬੰਦੀਆਂ ਦਾ ਆਗੂ ਵੀ ਕੋਈ ਹੈਗਾ, ਉਹਨਾਂ ਨੂੰ ਵੀ ਰਿਕੁਐਸਟ ਹੈ, ਆਪਾਂ ਇਹ ਡਿਸਪਲਿਨ ਰੱਖਿਆ ਹੋਇਆ, ਉਸ ਡਿਸਪਲਿਨ ਨੂੰ ਆਪਾਂ ਹਮੇਸ਼ਾ ਹੀ ਫਾਲੋ ਕਰਦੇ ਰਹੇ ਹਾਂ, ਉਹਨਾਂ ਨੂੰ ਵੀ।